ਨਵੇਂ ਸਾਲ ਦੀ ਸ਼ੁਰੂਆਤ ਨਾਲ ਹੀ ਨਿਊਜ਼ੀਲੈਂਡ ਸਰਕਾਰ ਵੱਲੋਂ ਕਈ ਮਹੱਤਵਪੂਰਨ ਤਬਦੀਲੀਆਂ ਕੀਤੀਆਂ ਜਾ ਰਹੀਆਂ ਹਨ, ਜਿਨ੍ਹਾਂ ਦਾ ਸਿੱਧਾ ਅਸਰ ਆਮ ਲੋਕਾਂ ਦੀ ਜੇਬ ਤੇ ਪਵੇਗਾ। ਵਹੀਕਲ ਰਜਿਸਟ੍ਰੇਸ਼ਨ ਤੋਂ ਲੈ ਕੇ ਦਵਾਈਆਂ, ਸਿੱਖਿਆ ਤੇ ਕੀਵੀ ਸੇਵਰ ਤੱਕ, ਆਓ ਜਾਣਦੇ ਹਾਂ ਕੀ ਕੁਝ ਬਦਲਣ ਜਾ ਰਿਹਾ ਹੈ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਵਹੀਕਲ ਰਜਿਸਟ੍ਰੇਸ਼ਨ ਦੀ। 1 ਜਨਵਰੀ ਤੋਂ ਗੱਡੀਆਂ ਦੀ ਰਜਿਸਟ੍ਰੇਸ਼ਨ ਫੀਸ ਵਿੱਚ ਲਗਭਗ $25 ਦਾ ਵਾਧਾ ਹੋਵੇਗਾ। ਪੈਟਰੋਲ ਨਾਲ ਚੱਲਣ ਵਾਲੀਆਂ ਨਿੱਜੀ ਕਾਰਾਂ ਲਈ ਸਾਲਾਨਾ ਫੀਸ ਹੁਣ ਕਰੀਬ $173 ਹੋ ਜਾਵੇਗੀ। ਸਰਕਾਰ ਦਾ ਕਹਿਣਾ ਹੈ ਕਿ ਇਹ ਵਾਧਾ ਮਹਿੰਗਾਈ ਦੇ ਹਿਸਾਬ ਨਾਲ ਹੀ ਕੀਤਾ ਗਿਆ ਹੈ। ਜੇਕਰ ਸਿੱਖਿਆ ਦੀ ਗੱਲ ਕੀਤੀ ਜਾਵੇ ਤਾਂ ਹੁਣ ਫੀਸ ਫ੍ਰੀ ਸਕੀਮ ਪਹਿਲੇ ਸਾਲ ਦੀ ਬਜਾਏ ਵਿਦਿਆਰਥੀਆਂ ਦੇ ਆਖਰੀ ਸਾਲ ਦੇ ਵਿੱਚ ਲਾਗੂ ਹੋਵੇਗੀ। ਇਹ ਸੁਵਿਧਾ 1 ਜਨਵਰੀ 2025 ਤੋਂ ਬਾਅਦ ਪੜ੍ਹਾਈ ਸ਼ੁਰੂ ਕਰਨ ਵਾਲਿਆਂ ਲਈ ਹੋਵੇਗੀ ਅਤੇ ਵੱਧ ਤੋਂ ਵੱਧ $12,000 ਤੱਕ ਦੀ ਫੀਸ ਕਵਰ ਕੀਤੀ ਜਾਵੇਗੀ। ਸਰਕਾਰ ਵੱਲੋਂ ਪਹਿਲਾਂ ਇਕੱਠੇ ਕੀਤੇ ਗਏ ਪੋਲੀਟੈਕਨਿਕਸ ਨੂੰ ਮੁੜ ਵੱਖ-ਵੱਖ ਸਥਾਨਕ ਸੰਸਥਾਵਾਂ ਵੱਲੋਂ ਬਹਾਲ ਕੀਤਾ ਜਾ ਰਿਹਾ ਹੈ। ਜਨਵਰੀ ਤੋਂ ਸਕੂਲਾਂ ਵਿੱਚ ਨਵੀਆਂ ਹਾਜ਼ਰੀ ਸੇਵਾਵਾਂ ਲਾਗੂ ਕੀਤੀਆਂ ਜਾਣਗੀਆਂ। ਇਸ ਦੇ ਨਾਲ ਹੀ ਰੈਗੂਲੇਟਰੀ ਸਟੈਂਡਰਡ ਐਕਟ ਵੀ ਲਾਗੂ ਹੋਵੇਗਾ, ਹਾਲਾਂਕਿ ਇਸ ਦੇ ਮੁੱਖ ਨਿਯਮ ਅਗਲੇ ਮਹੀਨਿਆਂ ਦੇ ਵਿੱਚ ਲਾਗੂ ਕੀਤੇ ਜਾਣਗੇ। ਹੁਣ ਗੱਲ ਕਰਦੇ ਹਾਂ ਰਾਹਤ ਦੀ। 1 ਫਰਵਰੀ ਤੋਂ ਲੰਮੇ ਸਮੇਂ ਦੀ ਬਿਮਾਰੀ ਵਾਲੇ ਮਰੀਜ਼ਾਂ ਨੂੰ 12 ਮਹੀਨਿਆਂ ਤੱਕ ਦੀ ਦਵਾਈ ਇੱਕੋ ਵਾਰੀ ਲਿਖੀ ਜਾ ਸਕੇਗੀ, ਜਿਸ ਨਾਲ ਜੀਪੀ ਕੋਲ ਬਾਰ-ਬਾਰ ਜਾਣ ਦੀ ਲੋੜ ਨਹੀਂ ਰਹੇਗੀ ਅਤੇ ਸਾਲਾਨਾ $100 ਤੋਂ ਵੱਧ ਦੀ ਬਚਤ ਵੀ ਹੋ ਸਕਦੀ ਹੈ। ਹੁਣ ਜੀਪੀ ਅਤੇ ਨਰਸ ਪ੍ਰੈਕਟੀਸ਼ਨਰ ਬਾਲਗਾਂ ਨੂੰ ADHD ਦੀ ਦਵਾਈ ਸ਼ੁਰੂ ਕਰ ਸਕਣਗੇ, ਜਿਸ ਨਾਲ ਇਲਾਜ ਹੋਰ ਆਸਾਨ ਹੋ ਜਾਵੇਗਾ। ਹੁਣ 58 ਸਾਲ ਦੀ ਉਮਰ ਤੋਂ ਮੁਫਤ ਬਾਲ ਕੈਂਸਰ ਸਕਰੀਨਿੰਗ ਸ਼ੁਰੂ ਹੋਵੇਗੀ। ਮਾਰਚ ਤੱਕ ਇਹ ਸੇਵਾ ਪੂਰੇ ਦੇਸ਼ ਦੇ ਵਿੱਚ ਲਾਗੂ ਹੋ ਜਾਵੇਗੀ। 16 ਮਾਰਚ ਤੋਂ ਗਿਫਟ ਕਾਰਡ ਘੱਟੋ-ਘੱਟ 3 ਸਾਲ ਲਈ ਵੈਲਿਡ ਹੋਣਗੇ। ਇਸ ਤੋਂ ਘੱਟ ਮਿਆਦ ਵਾਲੀ ਐਕਸਪਾਇਰੀ ਆਪਣੇ ਆਪ ਅਵੈਧ ਮੰਨੀ ਜਾਵੇਗੀ। ਹੁਣ ਜਾਣਦੇ ਹਾਂ ਅਪ੍ਰੈਲ ਅਤੇ ਮਈ ਦੇ ਵਿੱਚ ਕੀ ਬਦਲੇਗਾ। 1 ਅਪ੍ਰੈਲ ਤੋਂ ਕਰਮਚਾਰੀ ਅਤੇ ਨੌਕਰੀਦਾਤਾ ਦੋਵਾਂ ਵੱਲੋਂ ਕੀਵੀ ਸੇਵਰ ਯੋਗਦਾਨ 3% ਤੋਂ ਵਧਾ ਕੇ 3.5% ਕਰ ਦਿੱਤਾ ਜਾਵੇਗਾ। 16-17 ਸਾਲ ਦੇ ਨੌਜਵਾਨ ਵੀ ਹੁਣ ਨੌਕਰੀਦਾਤਾ ਯੋਗਦਾਨ ਲਈ ਯੋਗ ਹੋਣਗੇ। ਮਈ 2026 ਤੱਕ ਸਰਕਾਰ ਟੈਪ ਐਂਡ ਗੋ ਭੁਗਤਾਨਾਂ ਤੇ ਲੱਗਣ ਵਾਲਾ ਵਾਧੂ ਚਾਰਜ ਪੂਰੀ ਤਰ੍ਹਾਂ ਖਤਮ ਕਰ ਦੇਵੇਗੀ। ਇਹ ਸਾਰੇ ਬਦਲਾਅ ਆਉਂਦੇ ਮਹੀਨਿਆਂ ਵਿੱਚ ਤੁਹਾਡੀ ਰੋਜ਼ਾਨਾ ਜ਼ਿੰਦਗੀ ਅਤੇ ਖਰਚੇ ਦੋਵਾਂ ਨੂੰ ਪ੍ਰਭਾਵਿਤ ਕਰਨਗੇ। ਸਰਕਾਰ ਦਾ ਕਹਿਣਾ ਹੈ ਕਿ ਇਹ ਕਦਮ ਲੋਕਾਂ ਨੂੰ ਰਾਹਤ ਦੇਣ ਅਤੇ ਪ੍ਰਣਾਲੀ ਨੂੰ ਜ਼ਿਆਦਾ ਨਿਆਂਪੂਰਨ ਬਣਾਉਣ ਲਈ ਚੁੱਕੇ ਗਏ ਹਨ। ਨਵੇਂ ਸਾਲ ਦੀ ਸ਼ੁਰੂਆਤ ਨਾਲ ਹੀ ਨਿਊਜ਼ੀਲੈਂਡ ਸਰਕਾਰ ਵੱਲੋਂ ਕਈ ਮਹੱਤਵਪੂਰਨ ਤਬਦੀਲੀਆਂ ਕੀਤੀਆਂ ਜਾ ਰਹੀਆਂ ਹਨ, ਜਿਨ੍ਹਾਂ ਦਾ ਸਿੱਧਾ ਅਸਰ ਆਮ ਲੋਕਾਂ ਦੀ ਜੇਬ ਤੇ ਪਵੇਗਾ। ਵਹੀਕਲ ਰਜਿਸਟ੍ਰੇਸ਼ਨ ਤੋਂ ਲੈ ਕੇ ਦਵਾਈਆਂ, ਸਿੱਖਿਆ ਤੇ ਕੀਵੀ ਸੇਵਰ ਤੱਕ, ਆਓ ਜਾਣਦੇ ਹਾਂ ਕੀ ਕੁਝ ਬਦਲਣ ਜਾ ਰਿਹਾ ਹੈ। ਸਭ ਤੋਂ ਪਹਿਲਾਂ ਗੱਲ ਕਰਦੇ ਹਾਂ ਵਹੀਕਲ ਰਜਿਸਟ੍ਰੇਸ਼ਨ ਦੀ। 1 ਜਨਵਰੀ ਤੋਂ ਗੱਡੀਆਂ ਦੀ ਰਜਿਸਟ੍ਰੇਸ਼ਨ ਫੀਸ ਵਿੱਚ ਲਗਭਗ $25 ਦਾ ਵਾਧਾ ਹੋਵੇਗਾ। ਪੈਟਰੋਲ ਨਾਲ ਚੱਲਣ ਵਾਲੀਆਂ ਨਿੱਜੀ ਕਾਰਾਂ ਲਈ ਸਾਲਾਨਾ ਫੀਸ ਹੁਣ ਕਰੀਬ $173 ਹੋ ਜਾਵੇਗੀ। ਸਰਕਾਰ ਦਾ ਕਹਿਣਾ ਹੈ ਕਿ ਇਹ ਵਾਧਾ ਮਹਿੰਗਾਈ ਦੇ ਹਿਸਾਬ ਨਾਲ ਹੀ ਕੀਤਾ ਗਿਆ ਹੈ। ਜੇਕਰ ਸਿੱਖਿਆ ਦੀ ਗੱਲ ਕੀਤੀ ਜਾਵੇ ਤਾਂ ਹੁਣ ਫੀਸ ਫ੍ਰੀ ਸਕੀਮ ਪਹਿਲੇ ਸਾਲ ਦੀ ਬਜਾਏ ਵਿਦਿਆਰਥੀਆਂ ਦੇ ਆਖਰੀ ਸਾਲ ਦੇ ਵਿੱਚ ਲਾਗੂ ਹੋਵੇਗੀ। ਇਹ ਸੁਵਿਧਾ 1 ਜਨਵਰੀ 2025 ਤੋਂ ਬਾਅਦ ਪੜ੍ਹਾਈ ਸ਼ੁਰੂ ਕਰਨ ਵਾਲਿਆਂ ਲਈ ਹੋਵੇਗੀ ਅਤੇ ਵੱਧ ਤੋਂ ਵੱਧ $12,000 ਤੱਕ ਦੀ ਫੀਸ ਕਵਰ ਕੀਤੀ ਜਾਵੇਗੀ। ਸਰਕਾਰ ਵੱਲੋਂ ਪਹਿਲਾਂ ਇਕੱਠੇ ਕੀਤੇ ਗਏ ਪੋਲੀਟੈਕਨਿਕਸ ਨੂੰ ਮੁੜ ਵੱਖ-ਵੱਖ ਸਥਾਨਕ ਸੰਸਥਾਵਾਂ ਵੱਲੋਂ ਬਹਾਲ ਕੀਤਾ ਜਾ ਰਿਹਾ ਹੈ। ਜਨਵਰੀ ਤੋਂ ਸਕੂਲਾਂ ਵਿੱਚ ਨਵੀਆਂ ਹਾਜ਼ਰੀ ਸੇਵਾਵਾਂ ਲਾਗੂ ਕੀਤੀਆਂ ਜਾਣਗੀਆਂ। ਇਸ ਦੇ ਨਾਲ ਹੀ ਰੈਗੂਲੇਟਰੀ ਸਟੈਂਡਰਡ ਐਕਟ ਵੀ ਲਾਗੂ ਹੋਵੇਗਾ, ਹਾਲਾਂਕਿ ਇਸ ਦੇ ਮੁੱਖ ਨਿਯਮ ਅਗਲੇ ਮਹੀਨਿਆਂ ਦੇ ਵਿੱਚ ਲਾਗੂ ਕੀਤੇ ਜਾਣਗੇ। ਹੁਣ ਗੱਲ ਕਰਦੇ ਹਾਂ ਰਾਹਤ ਦੀ। 1 ਫਰਵਰੀ ਤੋਂ ਲੰਮੇ ਸਮੇਂ ਦੀ ਬਿਮਾਰੀ ਵਾਲੇ ਮਰੀਜ਼ਾਂ ਨੂੰ 12 ਮਹੀਨਿਆਂ ਤੱਕ ਦੀ ਦਵਾਈ ਇੱਕੋ ਵਾਰੀ ਲਿਖੀ ਜਾ ਸਕੇਗੀ, ਜਿਸ ਨਾਲ ਜੀਪੀ ਕੋਲ ਬਾਰ-ਬਾਰ ਜਾਣ ਦੀ ਲੋੜ ਨਹੀਂ ਰਹੇਗੀ ਅਤੇ ਸਾਲਾਨਾ $100 ਤੋਂ ਵੱਧ ਦੀ ਬਚਤ ਵੀ ਹੋ ਸਕਦੀ ਹੈ। ਹੁਣ ਜੀਪੀ ਅਤੇ ਨਰਸ ਪ੍ਰੈਕਟੀਸ਼ਨਰ ਬਾਲਗਾਂ ਨੂੰ ADHD ਦੀ ਦਵਾਈ ਸ਼ੁਰੂ ਕਰ ਸਕਣਗੇ, ਜਿਸ ਨਾਲ ਇਲਾਜ ਹੋਰ ਆਸਾਨ ਹੋ ਜਾਵੇਗਾ। ਹੁਣ 58 ਸਾਲ ਦੀ ਉਮਰ ਤੋਂ ਮੁਫਤ ਬਾਲ ਕੈਂਸਰ ਸਕਰੀਨਿੰਗ ਸ਼ੁਰੂ ਹੋਵੇਗੀ। ਮਾਰਚ ਤੱਕ ਇਹ ਸੇਵਾ ਪੂਰੇ ਦੇਸ਼ ਦੇ ਵਿੱਚ ਲਾਗੂ ਹੋ ਜਾਵੇਗੀ। 16 ਮਾਰਚ ਤੋਂ ਗਿਫਟ ਕਾਰਡ ਘੱਟੋ-ਘੱਟ 3 ਸਾਲ ਲਈ ਵੈਲਿਡ ਹੋਣਗੇ। ਇਸ ਤੋਂ ਘੱਟ ਮਿਆਦ ਵਾਲੀ ਐਕਸਪਾਇਰੀ ਆਪਣੇ ਆਪ ਅਵੈਧ ਮੰਨੀ ਜਾਵੇਗੀ। ਹੁਣ ਜਾਣਦੇ ਹਾਂ ਅਪ੍ਰੈਲ ਅਤੇ ਮਈ ਦੇ ਵਿੱਚ ਕੀ ਬਦਲੇਗਾ। 1 ਅਪ੍ਰੈਲ ਤੋਂ ਕਰਮਚਾਰੀ ਅਤੇ ਨੌਕਰੀਦਾਤਾ ਦੋਵਾਂ ਵੱਲੋਂ ਕੀਵੀ ਸੇਵਰ ਯੋਗਦਾਨ 3% ਤੋਂ ਵਧਾ ਕੇ 3.5% ਕਰ ਦਿੱਤਾ ਜਾਵੇਗਾ। 16-17 ਸਾਲ ਦੇ ਨੌਜਵਾਨ ਵੀ ਹੁਣ ਨੌਕਰੀਦਾਤਾ ਯੋਗਦਾਨ ਲਈ ਯੋਗ ਹੋਣਗੇ। ਮਈ 2026 ਤੱਕ ਸਰਕਾਰ ਟੈਪ ਐਂਡ ਗੋ ਭੁਗਤਾਨਾਂ ਤੇ ਲੱਗਣ ਵਾਲਾ ਵਾਧੂ ਚਾਰਜ ਪੂਰੀ ਤਰ੍ਹਾਂ ਖਤਮ ਕਰ ਦੇਵੇਗੀ। ਇਹ ਸਾਰੇ ਬਦਲਾਅ ਆਉਂਦੇ ਮਹੀਨਿਆਂ ਵਿੱਚ ਤੁਹਾਡੀ ਰੋਜ਼ਾਨਾ ਜ਼ਿੰਦਗੀ ਅਤੇ ਖਰਚੇ ਦੋਵਾਂ ਨੂੰ ਪ੍ਰਭਾਵਿਤ ਕਰਨਗੇ। ਸਰਕਾਰ ਦਾ ਕਹਿਣਾ ਹੈ ਕਿ ਇਹ ਕਦਮ ਲੋਕਾਂ ਨੂੰ ਰਾਹਤ ਦੇਣ ਅਤੇ ਪ੍ਰਣਾਲੀ ਨੂੰ ਜ਼ਿਆਦਾ ਨਿਆਂਪੂਰਨ ਬਣਾਉਣ ਲਈ ਚੁੱਕੇ ਗਏ ਹਨ।